ਦੇਖੋ ਜੀ, ਪਿਛਲੇ ਸਾਲ ਸਭ ਨੇ ਦੇਖਿਆ ਤਕਰੀਬਨ ਕਿੰਨਾ ਨੁਕਸਾਨ ਹੋਇਆ ਜੀ, ਅਤੇ ਹੁਣ ਆਪਣੇ ਸਾਹਮਣੇ ਹੈ ਜੋ ਹਿਮਾਚਲ ਵਿੱਚ ਨੁਕਸਾਨ ਹੋ ਰਿਹਾ, ਉਹ ਪੰਜਾਬ ਨੂੰ ਹੀ ਭੁਗਤਣਾ ਪਏਗਾ, ਖਾਸ ਕਰ ਲਹਿਰਾ ਹਲਕੇ ਨੂੰ ਭੁਗਤਣਾ ਪੈਂਦਾ। ਆਪਣਾ ਲਹਿਰੇ ਹਲਕੇ 'ਚ ਪਿੰਡ ਮਕਰੌੜ ਸਾਹਿਬ ਹੈ ਜਿਹੜਾ, ਇੱਕ ਸਾਈਡ ਤਾਂ ਜੀ ਤਕਰੀਬਨ 480 ਫੁੱਟ ਦੇ ਕਰੀਬ ਚੌੜਾ ਜੀ, ਇੱਕ ਸਾਈਡ ਸਾਰਾ 198 ਫੁੱਟ ਚੌੜਾ ਰਹਿ ਜਾਂਦਾ ਜੀ। ਉਹਦੇ ਕਰਕੇ ਮਾਰ ਸਾਨੂੰ ਬਹੁਤ ਜ਼ਿਆਦਾ ਪੈਂਦੀ ਹੈ ਜੀ। ਅਤੇ 198 ਤੋਂ ਫੁੱਟ ਤੋਂ ਬਾਅਦ 4-5 ਜਿਹੜੇ ਮੋੜ ਨੇ, ਉੱਥੇ ਕਿਤੇ ਨਾ ਕਿਤੇ ਦਰਾਰ ਪੈ ਕੇ ਜੀ ਖੇਤਾਂ ਵਿੱਚ ਪਾਣੀ ਆਉਂਦਾ ਜੀ, ਘਰਾਂ 'ਚ ਪਾਣੀ ਵੜਦਾ ਜੀ, ਫਸਲਾਂ ਦਾ ਨੁਕਸਾਨ ਹੁੰਦਾ ਜੀ।
ਪਿਛਲੇ ਸਾਲ ਕਿੰਨਾ ਕੁ ਨੁਕਸਾਨ ਹੋਇਆ ਸੀ ਇੱਥੇ?
ਪਿਛਲੇ ਸਾਲ ਤਕਰੀਬਨ ਜੀ ਮਕਰੌੜ ਸਾਹਿਬ ਤੋਂ ਅੱਗੇ ਦੋਵੇਂ ਸਾਈਡ ਦਾ ਨੁਕਸਾਨ ਸੀਗਾ ਜੀ। ਪਹਿਲਾਂ ਤਾਂ ਇੱਕ ਸਾਈਡ ਆਸ ਸੀਗੀ ਬਚ ਜੂਗਾ, ਪਰ ਪਿੱਛੋਂ ਹੀ ਪਾਣੀ ਇੰਨਾ ਸੀਗਾ ਜੀ, ਦੋਵੇਂ ਸਾਈਡ ਹੀ ਪਾਣੀ ਦੇ ਨਾਲ ਬੰਦ। ਪ੍ਰਸ਼ਾਸਨ ਵੱਲੋਂ ਪ੍ਰਬੰਧ ਜੀ ਝੋਨੇ ਤੋਂ ਬਾਅਦ ਕੀਤਾ ਗਿਆ ਜੀ ਇਹਦਾ। ਤਕਰੀਬਨ ਕਿਸਾਨਾਂ ਨੇ 50% ਝੋਨਾ ਲਾਤਾ ਸੀਗਾ ਜੀ। ਉਹ ਤੋਂ ਬਾਅਦ ਸਰਕਾਰ ਲਾ ਲਓ ਇਲੈਕਸ਼ਨ ਹੋਈ ਆ ਜੀ, ਮਾਨ ਸਾਹਿਬ ਆਏ ਸੀਗੇ ਇੱਥੇ ਮਕਰੌੜ ਸਾਹਿਬ ਪਿੰਡ 'ਚ ਜੀ, ਅਤੇ ਉਦੋਂ ਤਕਰੀਬਨ 50% ਝੋਨਾ ਲੱਗ ਚੁੱਕਿਆ ਸੀਗਾ ਜੀ। ਅੱਧਿਆਂ ਨੇ ਵਾਹ ਲਏ, ਅੱਧਿਆਂ ਨੇ ਕੰਪਿਊਟਰ ਕਰਾ ਲਾ ਲਏ, ਸਾਰਿਆਂ ਨੇ ਲਾ ਲਓ ਝੋਨੇ ਦੀ ਤਿਆਰੀ ਕਰਕੇ ਸੀ। ਅਤੇ ਉਹ ਤੋਂ ਬਾਅਦ ਹੀ ਲਾ ਲਓ ਮਿੱਟੀ ਤਾਂ ਲਾਈ ਗਈ ਹੈ ਦੋਨੇ ਸਾਈਡ, 198 ਫੁੱਟ ਵਾਲੀ ਸਾਈਡ ਜਿਹੜਾ ਚੌੜਾ ਜੀ, ਅਤੇ ਦੇਖੋ ਉਹ ਮਿੱਟੀ ਖੜ੍ਹਦੀ ਹੈ ਕਿ ਨਹੀਂ ਖੜ੍ਹਦੀ ਜੀ। ਕੁਝ ਪਾਣੀ ਇੰਨਾ ਆ ਰਿਹਾ ਜੀ, ਦੇਖੋ ਬਾਕੀ ਰੱਬ ਨੂੰ ਜਾਣਦਾ ਜੀ ਕੀ ਬਣੂਗਾ ਜੀ।
ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਖਨੌਰੀ ਤੱਕ ਚੌੜਾ ਕੀਤਾ ਗਿਆ ਬੰਨ੍ਹ, ਇਸ 'ਤੇ ਵੀ ਮਿੱਟੀ ਵਗੈਰਾ ਕਿਤੇ ਲਾਈ ਗਈ ਹੈ ਇਹਨਾਂ ਵੱਲੋਂ?
ਇੱਧਰ ਤਾਂ ਕੋਈ ਸਾਨੂੰ ਇੰਨਾ ਪਤਾ ਨਹੀਂ ਜੀ, ਬਾਕੀ ਜਿਹੜਾ 198 ਫੁੱਟ 'ਤੇ ਮਿੱਟੀ ਲੱਗੀ ਹੋਈ ਹੈ ਜੀ, ਉੱਥੇ ਜ਼ਰੂਰ ਡੰਪਰ ਲੱਗੇ ਸੀਗੇ ਜੀ, ਟਰੈਕਟਰ ਟਰਾਲੀਆਂ ਨਾਲ ਵੀ ਮਿੱਟੀ ਲਾਈ ਗਈ ਹੈ। ਪਰ ਪਿਛਲੀ ਸਾਈਡ ਜਿਹੜਾ 480 ਫੁੱਟ ਦੇ ਕਰੀਬ ਚੌੜਾ ਹੈ ਜੀ, ਉੱਥੇ ਹੀ ਲਾ ਲਓ ਨਰੇਗਾ ਵਾਲਿਆਂ ਨੂੰ ਕਹਿ ਕੇ ਜੀ ਮਿੱਟੀ ਦੇ ਥੈਲੇ ਭਰਾਏ ਹੋਏ ਨੇ, ਪਰ ਉਹ ਵੀ ਅੱਜ ਤੋਂ ਮਹੀਨੇ ਡੇਢ ਮਹੀਨੇ ਪਹਿਲਾਂ ਭਰਵਾਏ ਸੀਗੇ, ਹੁਣ ਮੀਂਹ ਨਾਲ ਸਾਰੇ ਖਰਾਬ ਹੋ ਗਏ ਜੀ, ਅਤੇ ਉਹਨਾਂ ਦੀ ਹੁਣ ਕੋਈ ਆਪਾਂ ਵੀ ਵਰਤੋਂ ਨਹੀਂ ਕਰ ਸਕਦੇ ਜੀ।
ਕੱਲ੍ਹ ਦਾ ਘੱਗਰ ਜ਼ਿਆਦਾ ਚੜ੍ਹ ਰਿਹਾ, ਪਾਣੀ ਦਾ ਚੜ੍ਹਾਅ ਹੈ ਜਿਹੜਾ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਤਕਰੀਬਨ ਕੱਲ੍ਹ ਤੋਂ ਲੈ ਕੇ ਅੱਜ ਤੱਕ ਆਪਾਂ ਲਾਈਏ ਜੀ, ਇਹ 60 ਕੁ ਫੁੱਟ ਵੱਧ ਚੁੱਕਿਆ ਜੀ, ਅਤੇ ਬਾਕੀ ਪਿੱਛੇ ਜੋ।